Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਜੋ ਗਰਮ ਮੁੱਦੇ ਨੇ ਉਹਨਾਂ ਮੁੱਦਿਆਂ ਦੀ। ਕਈ ਮੁੱਦੇ ਚਰਚਿਤ ਨੇ। ਠੰਡ ਦੇ ਇਸ ਮੌਸਮ ਦੇ ਵਿੱਚ ਸਿਆਸਤ ਗਰਮ ਹੋਈ ਆ। ਚੰਡੀਗੜ੍ਹ ਜੋ ਪੰਜਾਬ ਦੀ ਰਾਜਧਾਨੀ ਆ, ਇਹਦੇ ਵਿੱਚ ਵੀ ਕਾਫੀ ਸਿਆਸੀ ਮਾਹੌਲ ਆ ਜੋ ਪੂਰਾ ਉਬਾਲੇ ਮਾਰ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਭਾਜਪਾ ਤੇ ਦੋਸ਼ ਲਗਾ ਰਹੇ ਨੇ ਕਿ ਉਹਨਾਂ ਦੇ ਜਿਹੜੇ ਐਮਸੀ ਉਮੀਦਵਾਰ ਸੀ, ਜਿਨ੍ਹਾਂ ਨੇ ਅੱਗੇ ਮੇਅਰ ਦੀ ਚੋਣ ਕਰਨੀ ਸੀ, ਉਹਨਾਂ ਦੇ ਕਾਗਜ਼ ਜਾਣਬੁੱਝ ਕੇ ਰੱਦ ਕੀਤੇ ਗਏ। ਮਾਮਲਾ ਭਾਵੇਂ ਹਾਈ ਕੋਰਟ ਵਿੱਚ ਪਹੁੰਚ ਗਿਆ, ਹਾਈ ਕੋਰਟ ਨੇ 3 ਹਫ਼ਤਿਆਂ ਦਾ ਜਵਾਬ ਮੰਗਿਆ, ਪਰ ਇੱਕ ਸਿਆਸੀ ਖਿੱਚੋਤਾਣ ਜ਼ਰੂਰ ਬਣ ਗਈ ਹੈ ਕਿ ਇੰਨੀ ਛੋਟੀ ਚੋਣ ਵਾਸਤੇ, ਮੇਅਰ ਦੀ ਚੋਣ ਵਾਸਤੇ ਕਿ ਇਸ ਲੈਵਲ ਦੀ ਗੜਬੜੀ ਹੋ ਸਕਦੀ ਹੈ ਜਾਂ ਨਹੀਂ। ਚਲੋ ਇਹ ਤਾਂ ਕੋਰਟ ਨੇ ਦੇਖਣਾ, ਪਰ ਦੂਸ਼ਣਬਾਜ਼ੀਆਂ ਜਾਰੀ ਨੇ। ਅੱਜ ਰੋਸ ਵਿਖਾਵਾ ਵੀ ਕੀਤਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਇਕੱਠਿਆਂ ਨੇ ਚੰਡੀਗੜ੍ਹ ਦੇ ਵਿੱਚ, ਤੇ 2 ਫਰਵਰੀ ਨੂੰ ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਕੱਠ ਰੱਖਿਆ ਤੇ BJP ਦੇ ਦਫ਼ਤਰ ਦਾ ਘਿਰਾਓ ਕਰਨਾ। ਤੇ ਨਾਲ ਭਾਨਾ ਸਿੱਧੂ ਦਾ ਮਾਮਲਾ ਕਾਫੀ ਸੁਰਖੀਆਂ ਵਿੱਚ ਹੈ। ਨੌਜਵਾਨਾਂ ਦੇ ਵਿੱਚ ਗੁੱਸਾ ਕਾਫੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਸੱਚ ਦੀ ਆਵਾਜ਼ ਜਾਂ ਸੱਚ ਦੀ ਗੱਲ ਕਰਦਾ, ਟਰੈਵਲ ਏਜੰਟਾਂ ਤੋਂ, ਜਿਹੜੇ ਠੱਗ ਟਰੈਵਲ ਏਜੰਟ ਨੇ ਉਹਨਾਂ ਤੋਂ ਪੈਸੇ ਵਾਪਸ ਕਰਵਾਉਂਦਾ, ਉਸ ਤੇ ਇਸ ਤਰ੍ਹਾਂ ਕੇਸ ਪਾਉਣੇ ਗਲਤ ਨੇ। ਤੇ ਭਾਨਾ ਸਿੱਧੂ ਨੂੰ ਚੋਣ ਲੜਾਉਣ ਦੀ ਜਿਹੜੀ ਮੰਗ ਵੀ ਉੱਠ ਰਹੀ ਹੈ ਸੋਸ਼ਲ ਮੀਡੀਆ ਤੇ। ਸੋ ਮੇਰੇ ਨਾਲ ਨੇ ਡਾਕਟਰ ਭਗਵੰਤ ਸਿੰਘ, ਜੋ ਪੰਜਾਬ ਦੀ ਸਿਆਸਤ ਤੇ ਤੇਜ਼ ਤਰਾਰ ਨਿਗਾਹ ਰੱਖਦੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਖੋਖਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪਹਿਲਾ ਮੁੱਦਾ ਆਪਾਂ ਲਾਵਾਂਗੇ ਭਾਨਾ ਸਿੱਧੂ ਵਾਲਾ। ਭਾਨਾ ਸਿੱਧੂ ਨੇ ਚੁੱਪੀ ਤੋੜੀ ਆ ਮੋਹਾਲੀ ਕੋਰਟ ਦੇ ਵਿੱਚ ਜਦੋਂ ਪੇਸ਼ ਕੀਤਾ ਗਿਆ ਉਹਨਾਂ ਨੂੰ। ਉਹ ਕਹਿੰਦਾ ਵੀ ਹੱਕ ਸੱਚ ਦੀ ਲੜਾਈ ਜਾਰੀ ਰਹੇਗੀ ਚਾਹੇ ਜਾਨ ਚਲੀ ਜਾਵੇ। ਇਹਦਾ ਮਤਲਬ ਜਾਨ ਦਾ ਉਹਨੂੰ ਕਿਤੇ ਨਾ ਕਿਤੇ ਖਤਰਾ ਜ਼ਰੂਰ ਬਣਿਆ ਹੋਣਾ ਜੋ ਇਹ ਸ਼ਬਦ ਬੋਲੇ ਨੇ। ਇਹਦੇ ਉਲਟ ਪਟਿਆਲੇ ਬਿਲਕੁਲ ਵੀ ਉਹ ਬੋਲਿਆ ਨਹੀਂ ਸੀਗਾ, ਜਦ ਕਿ ਲੁਧਿਆਣੇ ਬੋਲਣਾ ਚਾਹੁੰਦਾ ਸੀ, ਪੁਲਿਸ ਨੇ ਬੋਲਣ ਨਹੀਂ ਦਿੱਤਾ, ਕਈ ਕੇਸਾਂ ਦੇ ਵਿੱਚ ਉਲਝਾ ਦਿੱਤਾ ਗਿਆ। ਸੱਚ ਕੀ ਹੈ ਇਹ ਤਾਂ ਅਦਾਲਤ ਦਾ ਕੰਮ ਹੈ, ਪਰ ਲੋਕਾਂ ਨੂੰ ਇੱਕ ਰਾਹਤ ਮਿਲਦੀ ਸੀ ਜਦੋਂ ਭਾਨਾ ਸਿੱਧੂ ਨੇ ਲੋਕਾਂ ਦੇ ਪੈਸੇ ਵਾਪਸ ਕਰਵਾਉਣੇ ਸ਼ੁਰੂ ਕਰ ਦਿੱਤੇ ਸਨ। ਅੱਜ ਵੀ ਕਈ ਆਡੀਓ ਵੀਡੀਓ ਵਾਇਰਲ ਹੋਈਆਂ ਨੇ ਜਿਨ੍ਹਾਂ ਵਿੱਚ ਭਾਨਾ ਸਿੱਧੂ ਕਹਿ ਰਿਹਾ ਕਿ ਲੈ ਦੇ ਕੇ ਯਾਰ ਸੈੱਟ ਕਰ ਦਿਓ, ਪੈਸੇ ਮੋੜ ਦਿਓ, ਕਾਹਨੂੰ ਕਿਸੇ ਨੂੰ ਤੰਗ ਕਰਦੇ ਹੋ। ਅੱਜ ਥੋੜਾ ਨਰਮਾਈ ਨਾਲ ਬੋਲਦਾ ਸੀ, ਠੀਕ ਹੈ। ਪਿਛਲੇ ਦਿਨਾਂ ਦੇ ਵਿੱਚ ਭਾਨਾ ਸਿੱਧੂ ਥੋੜਾ ਸਖਤੀ ਨਾਲ ਵੀ ਬੋਲਦਾ ਸੀ, ਗਾਲੀ ਗਲੋਚ ਵੀ ਕਰਦਾ ਸੀ। ਸੋ ਆਪਦਾ ਆਪਦਾ ਲਹਿਜਾ ਹੁੰਦਾ ਗੱਲ ਕਰਨ ਦਾ, ਪਰ ਮੁੱਦਾ ਇਹ ਹੈ ਕਿ ਸਰਕਾਰ ਨੂੰ ਐਡੀ ਕੀ ਲੋੜ ਪੈ ਗਈ ਕਿ ਬਿਨਾਂ ਜਾਂਚ ਤੋਂ ਬੰਦੇ ਨੂੰ ਚੱਕ ਕੇ ਅੰਦਰ ਦੇ ਦਿਓ। ਹੋ ਸਕਦਾ ਇਹਦੇ ਪਿੱਛੇ ਕੁਝ ਸਿਆਸੀ ਕਾਰਨ ਵੀ ਹੋਣ। ਕੀ ਕਹਿਣਾ ਡਾਕਟਰ ਸਾਹਿਬ ਭਾਨੇ ਸਿੱਧੂ ਬਾਰੇ, ਨੌਜਵਾਨ ਵਰਗ ਕੀ ਸੋਚਦਾ ਹੈ?
ਖੋਖਰ ਸਾਹਿਬ, ਭਾਨਾ ਸਿੱਧੂ ਇੱਕ ਸਮਾਜਿਕ ਕਾਰਕੁਨ ਹੈ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਪਰ ਅਕਸਰ ਹੀ ਵੱਡੇ ਪੱਧਰ ਤੇ ਛਾਇਆ ਰਹਿੰਦਾ। ਯੂਥ ਦੇ ਲਈ ਉਹ ਕਾਫੀ ਮਤਲਬ ਯੂਥ ਨੂੰ ਕਾਫੀ ਪ੍ਰੇਰਿਤ ਕਰ ਰਿਹਾ ਹੈ। ਅੱਜ ਕਿਉਂਕਿ ਪੰਜਾਬ ਦੀ ਜਿਹੜੀ ਸਮੱਸਿਆਵਾਂ ਨੇ ਸਮੁੱਚੇ ਦੇਸ਼ ਦੇ ਵਿੱਚ ਹੀ ਦੇਖੀਏ ਜਾਂ ਵਿਸ਼ਵ ਪੱਧਰ ਦੇ ਉੱਪਰ ਦੇਖੀਏ, ਇਸ ਤਰ੍ਹਾਂ ਦੀ ਪ੍ਰਸਥਿਤੀਆਂ ਉਤਪੰਨ ਹੋ ਰਹੀਆਂ ਨੇ ਜਿਹੜੀਆਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ, ਤੇ ਇਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਮਸਲੇ ਉੱਠਦੇ ਨੇ ਤੇ ਜਿਹਦੇ ਸੰਬੰਧੀ ਬਹੁਤ ਸਾਰੇ ਕਾਰਕੁਨ ਜਿਹੜੇ ਆਵਾਜ਼ ਉਠਾਉਂਦੇ ਨੇ ਜਾਂ ਸੋਸ਼ਲ ਐਕਟਿਵਿਸਟ ਨੇ, ਜਿਨ੍ਹਾਂ ਦਾ ਸੋਸ਼ਲ ਮੀਡੀਆ ਦੇ ਵਿੱਚ ਕਾਫੀ ਵੱਡਾ ਨੈਟਵਰਕ ਹੈ, ਉਹ ਇਹਨਾਂ ਮਸਲਿਆਂ ਨੂੰ ਉਠਾਉਂਦੇ ਰਹਿੰਦੇ ਨੇ। ਭਾਨਾ ਸਿੱਧੂ ਵੀ ਇਸੇ ਤਰ੍ਹਾਂ ਸਮਾਜਿਕ ਮਸਲਿਆਂ ਨੂੰ ਉਠਾਉਂਦਾ ਰਿਹਾ ਤੇ ਉਹਨੇ ਜਿਹੜਾ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀ ਉਹਦੀ ਭੱਲ ਬਣੀ ਹੈ, ਜਿਵੇਂ ਕਿ ਇਮੀਗ੍ਰੇਸ਼ਨ ਵਾਲਿਆਂ ਨੇ ਪੈਸੇ ਲੈ ਕੇ ਬੰਦਿਆਂ ਦੇ ਵੀਜ਼ੇ ਨਹੀਂ ਲਵਾਉਣੇ ਜਾਂ ਇਸ ਤਰ੍ਹਾਂ ਦੀਆਂ ਠੱਗੀਆਂ ਠੋਰੀਆਂ ਹੁੰਦੀਆਂ ਤੇ ਉਹਦੇ ਵਿੱਚ ਪੈਸੇ ਦਾ ਲੈਣ ਦੇਣ ਬਹੁਤ ਵੱਡਾ ਹੁੰਦਾ ਸੀ। ਉਸ ਸੰਬੰਧ ਦੇ ਵਿੱਚ ਭਾਨਾ ਸਿੱਧੂ ਬਹੁਤ ਸਾਰੇ ਲੋਕਾਂ ਦੇ ਪੈਸੇ ਮੜਵਾਉਣ ਦੇ ਵਿੱਚ ਸਹਾਈ ਹੋਇਆ ਤੇ ਇਸ ਤਰ੍ਹਾਂ ਉਹਦਾ ਬੜਾ ਵੱਡਾ ਇੱਕ ਮਤਲਬ ਲੋਕਾਂ ਦੇ ਵਿੱਚ, ਯੂਥ ਦੇ ਵਿੱਚ ਉਹਦਾ ਇੱਕ ਅਕਸ ਇਸ ਤਰ੍ਹਾਂ ਦਾ ਬਣ ਗਿਆ ਵੀ ਭਾਨਾ ਸਿੱਧੂ ਆਊਗਾ ਤਾਂ ਸਾਰਾ ਕੰਮ ਕਰ ਦੂਗਾ। ਇੱਥੇ ਅਸਲ ਦੇ ਵਿੱਚ ਕਈ ਗੱਲਾਂ ਨੇ, ਇਹ ਜਿਹੜਾ ਸਿਸਟਮ ਦੇ ਵਿੱਚ ਜੋ ਖਰਾਬੀ ਆਈ ਹੈ, ਸਿਸਟਮ ਨੂੰ ਚਲਾਉਣਾ ਸਰਕਾਰ ਨੇ ਦੇਖਣਾ, ਪੁਲਿਸ ਨੇ ਦੇਖਣਾ, ਪ੍ਰਬੰਧ ਪ੍ਰਸ਼ਾਸਨ ਨੇ ਦੇਖਣਾ। ਜਿੱਥੇ ਪ੍ਰਸ਼ਾਸਨ ਨਾਕਾਮ ਹੋ ਜਾਂਦਾ ਜਾਂ ਪ੍ਰਸ਼ਾਸਨ ਦੀ ਢਿੱਲ ਹੁੰਦੀ ਹੈ ਤੇ ਉੱਥੇ ਇਸ ਤਰ੍ਹਾਂ ਭਾਨੇ ਸਿੱਧੂ ਵਰਗੇ ਆ ਕੇ ਆਪਣਾ ਕਾਰਜ ਕਰਵਾ ਦਿੰਦੇ ਨੇ ਤੇ ਲਾਜ਼ਮੀ ਹੈਗਾ ਯੂਥ ਦੇ ਲਈ ਉਹ ਇੱਕ ਰੋਲ ਮਾਡਲ ਬਣਦਾ ਨਜ਼ਰ ਆ ਰਿਹਾ ਸੀਗਾ।
ਇਹ ਮੋਹਾਲੀ ਦੇ ਵਿੱਚ ਵੀ ਦੇਖਿਆ, ਕਿਉਂਕਿ ਮੋਹਾਲੀ ਦੇ ਵਿੱਚ ਟਰੈਵਲ ਏਜੰਟ ਬਹੁਤ ਜ਼ਿਆਦਾ ਨੇ, ਕਈ ਲੋਕਾਂ ਦੇ ਅਸੀਂ ਵੀ ਪੈਸੇ ਵਾਪਸ ਕਰਾਏ ਨੇ, ਖਬਰਾਂ ਵੀ ਲਾਈਆਂ ਨੇ। ਜਦੋਂ ਪੁਲਿਸ ਕੋਲ ਕੋਈ ਸ਼ਿਕਾਇਤ ਜਾਂਦੀ ਹੈ ਟਰੈਵਲ ਏਜੰਟ,
ਖੋਖਰ ਸਾਹਿਬ, ਇਹੋ ਹੀ ਹੈ ਨਾ ਸਾਰਾ ਹੁਣ ਜਿੱਡੇ ਜਿੱਡੇ
ਪੁਲਿਸ ਕਾਰਵਾਈ ਬਿਲਕੁਲ
ਮਹਾਨਗਰਾਂ ਦੇ ਵਿੱਚ ਆ ਰਿਹਾ ਹੈ, ਗਿਰਾਵਟ ਬੜੀ ਆ ਰਹੀ ਹੈ ਤੇ ਠੱਗੀਆਂ ਠੋਰੀਆਂ ਦੇ ਮਾਮਲੇ, ਜ਼ਮੀਨਾਂ ਦੇ, ਜ਼ਮੀਨ ਜਾਇਦਾਦ ਦੇ, ਪਲਾਟਾਂ ਦੇ ਮਾਮਲੇ ਤੇ ਇਸ ਤਰ੍ਹਾਂ ਦੀ ਲਿਟੀਗੇਸ਼ਨ ਬੇਲੋੜੀ, ਜਦ ਕਿ ਜਿਹੜਾ ਵਿਅਕਤੀ ਅਫੈਕਟਡ ਹੁੰਦਾ ਉਹ ਕੋਰਟ ਜਾਂਦਾ ਜਾਂ ਪੁਲਿਸ ਕੋਲੇ ਜਾਂਦਾ, ਉੱਥੋਂ ਉਹਨਾਂ ਦੇ ਮਸਲੇ ਹੱਲ ਨਹੀਂ ਹੁੰਦੇ। ਫਿਰ ਇਸ ਤਰ੍ਹਾਂ ਦੀ ਜਦੋਂ ਬੰਦੇ ਨੂੰ ਰਾਹਤ ਮਿਲ ਜਾਂਦੀ ਹੈ, ਲਾਜ਼ਮੀ ਆ ਉਹ ਇਹਨਾਂ ਦੇ ਨਾਲ ਪੂਰੀ ਤਰ੍ਹਾਂ ਜੁੜ ਕੇ ਖੜਦਾ। ਇਹ ਪਿਛਲੇ ਸਮੇਂ ਦੇ ਦੌਰਾਨ ਸਿਸਟਮ ਦੇ ਵਿੱਚ ਆਈ ਹੋਈ ਗਿਰਾਵਟ ਵੀ ਆਪਾਂ ਕਹਿ ਸਕਦੇ ਹਾਂ, ਸਿਸਟਮ ਨੇ ਕਿਸ ਪਾਸੇ ਨੂੰ ਤੋਰ ਦਿੱਤਾ ਹੈ। ਦੂਸਰਾ ਪੰਜਾਬ
ਪੁਲਿਸ ਤੇ ਸਿੱਧੇ ਸਵਾਲ ਖੜੇ ਹੁੰਦੇ ਨੇ ਡਾਕਟਰ ਸਾਹਿਬ, ਕਿਉਂਕਿ ਮੋਹਾਲੀ ਦੇ ਵਿੱਚ ਅਸੀਂ ਦੇਖਿਆ ਕਿ ਜਦੋਂ ਕੋਈ ਸ਼ਿਕਾਇਤ ਕਰਦਾ ਟਰੈਵਲ ਏਜੰਟ ਦੀ, ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਦੇ। ਅੰਦਰ ਖਾਤੇ ਮੈਨੂੰ ਇਹ ਵੀ ਪਤਾ ਲੱਗਿਆ ਕਿ ਪੈਸਾ ਇਕੱਠਾ ਕਰਦੇ ਨੇ, ਡੀਐਸਪੀ ਨੂੰ ਉਹ ਹਰ ਮਹੀਨੇ ਚੜਾਵਾ ਚਾੜਦੇ ਨੇ, ਜੋ ਵੀ ਇਲਾਕੇ ਦਾ ਡੀਐਸਪੀ ਹੁੰਦਾ। ਤਾਂ ਪੁਲਿਸ ਨੂੰ ਇਹ ਲੱਗਦਾ ਕਿ ਜੇਕਰ ਇਹੋ ਜਿਹੇ ਬੰਦੇ ਭਾਨੇ ਸਿੱਧੂ ਵਰਗੇ ਆ ਕੇ ਪੈਸੇ ਮੁੜਾਉਣ ਲੱਗੇ ਤਾਂ ਉਹਨਾਂ ਦਾ 2 ਨੰਬਰ ਦਾ ਪੈਸਾ ਜਿਹੜਾ ਬਣਨਾ ਬੰਦ ਹੋਏਗਾ। ਵੱਡੇ ਸਵਾਲ ਨੇ, ਸਰਕਾਰ ਨੂੰ ਇਸ ਪਾਸੇ ਵੀ ਸੋਚਣਾ ਚਾਹੀਦਾ। ਤੁਹਾਡੇ ਸ਼ਹਿਰ ਦੇ ਵਿੱਚ ਵੀ ਸ਼ਾਇਦ ਇਸ ਤਰ੍ਹਾਂ ਦਾ ਹੁੰਦਾ ਹੋਵੇ।
ਬਿਲਕੁਲ, ਕਿਉਂਕਿ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਇੱਕ ਗੋਰਖ ਧੰਦਾ ਜਿਹੜਾ ਇਮੀਗ੍ਰੇਸ਼ਨ ਦਾ ਜਿਹੜਾ ਚੱਲਿਆ ਹੈਗਾ, ਮਤਲਬ ਪੰਜਾਬ ਦੇ ਪ੍ਰਵਾਸ ਦਾ, ਜਿਹੜੇ ਨੇ ਪੰਜਾਬ ਨੂੰ ਬਿਲਕੁਲ ਹੀ ਉਖਾੜ ਕੇ ਰੱਖ ਦਿੱਤਾ। ਪੰਜਾਬ ਦੀ ਟੈਲੈਂਟ ਵੀ ਗਈ ਹੈ ਤੇ ਪੰਜਾਬ ਦਾ ਪੈਸਾ ਵੀ ਗਿਆ। ਗਲੀ ਗਲੀ ਦੇ ਵਿੱਚ ਇਸ ਤਰ੍ਹਾਂ ਦੇ ਇਮੀਗ੍ਰੇਸ਼ਨ ਸੈਂਟਰ ਖੁੱਲੇ ਹੋਏ ਨੇ, ਆਈਲੈਟ ਸੈਂਟਰ ਖੁੱਲੇ ਹੋਏ ਨੇ, ਜਿਹੜੇ ਕਿ ਯੂਥ ਨੂੰ ਇੰਨੀ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੇ ਨੇ ਤੇ ਪੈਸੇ ਦਾ ਲੈਣ ਦੇਣ ਜਿਹੜਾ ਗੋਰਖ ਧੰਦਾ ਬੜਾ ਵੱਡਾ ਹੋਇਆ। ਇਵੇਂ ਜਿਵੇਂ ਲੈਂਡ ਮਾਫੀਆ ਹੈ ਤੇ ਉਹ ਉਹਨਾਂ ਦੇ ਵੀ ਬਹੁਤ ਵੱਡਾ ਪਸਾਰ ਹੈ, ਉਹਨਾਂ ਨੇ ਵੀ ਬੜਾ ਨੈਟ, ਠੱਗੀ ਠੋਰੀਆਂ ਲੱਗ ਰਹੀਆਂ ਨੇ। ਜਦੋਂ ਇਸ ਤਰ੍ਹਾਂ ਦੇ ਭਾਨੇ ਸਿੱਧੂ ਵਰਗੇ ਬੰਦੇ ਕਿਸੇ ਵਿਅਕਤੀ ਦੇ ਡੁੱਬੇ ਹੋਏ ਪੈਸਿਆਂ ਨੂੰ ਵਾਪਸ ਕਰਵਾ ਦਿੰਦੇ ਨੇ ਤਾਂ ਲਾਜ਼ਮੀ ਹੈ ਉਹਨਾਂ ਦਾ ਇੱਕ ਸਮਾਜ ਦੇ ਵਿੱਚ ਇੱਕ ਵੱਖਰਾ ਰੁਤਬਾ ਬਣ ਜਾਂਦਾ। ਹੁਣ ਜਿਸ ਤਰ੍ਹਾਂ ਕਿ ਸਰਕਾਰ ਨੇ
ਮੈਂ ਸਵਾਲ ਲੈਣਾ ਚਾਹਾਂਗਾ,
ਹੁਣ ਜਿਸ ਤਰ੍ਹਾਂ ਕਿ ਸਰਕਾਰ ਨੇ
ਇੱਕ ਸਵਾਲ ਹੈ, ਸਵਾਲ ਇਹ ਹੈ ਕਿ ਪੰਜਾਬ ਦੇ ਲੋਕਾਂ ਦੀ ਇੱਕ ਮਾਨਸਿਕਤਾ ਹੈ, ਜਿਹਨੂੰ ਦਬਾਇਆ ਜਾਂਦਾ ਪੰਜਾਬ ਦੇ ਲੋਕ ਉਹਦੇ ਨਾਲ ਖੜਦੇ ਨੇ। ਜਿਸ ਤਰ੍ਹਾਂ ਦੀ ਸੋਸ਼ਲ ਮੀਡੀਆ ਤੇ ਪੋਸਟਾਂ ਪੈ ਰਹੀਆਂ ਨੇ ਕਿ ਭਾਨੇ ਸਿੱਧੂ ਨੂੰ ਚੋਣਾਂ 'ਚ ਲੜਾਉਣਾ, ਚੋਣਾਂ ਵੀ ਨੇੜੇ ਨੇ ਲੋਕ ਸਭਾ ਦੀਆਂ, ਚੋਣਾਂ ਵੀ ਹੋ ਸਕਦਾ 2-2.5 ਮਹੀਨਿਆਂ ਨੂੰ ਹੋ ਜਾਣ। ਪੱਖ 'ਚ ਹਾਂ ਦਾ ਨਾਅਰਾ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਮਾਰਦੇ ਨੇ। ਹੋ ਸਕਦਾ
ਖੋਖਰ ਸਾਹਿਬ, ਇਹ ਵੀ ਬਿਲਕੁਲ
ਵੀ ਭਾਨਾ ਸਿੱਧੂ ਨੂੰ ਹੀਰੋ ਬਣਾ ਰਹੀ ਹੈ ਪੁਲਿਸ ਜਾਣਬੁੱਝ ਕੇ ਜਾਂ ਸਰਕਾਰ। ਕੀ ਲੱਗਦਾ ਕਿ ਇਹੋ ਜਿਹੇ ਮਾਹੌਲ ਦੇ ਵਿੱਚ ਭਾਨਾ ਸਿੱਧੂ ਹੀਰੋ ਬਣ ਸਕਦਾ ਜਾਂ ਲੋਕ ਉਸ ਵੱਲ ਝੁਕਾ ਰੱਖ ਸਕਦੇ ਨੇ ਤੇ ਹੋ ਸਕਦਾ ਵੋਟਾਂ ਦੇ ਵਿੱਚ ਖੜਾ ਕਰ ਦੇਣ ਤੇ ਜਿਤਾ ਵੀ ਦੇਣ?
ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਜੇ ਆਪਾਂ ਦੇਖੀਏ ਤਾਂ ਪੰਜਾਬ ਬੜੀ ਬੜੀ ਨਵੀਆਂ ਪੈੜਾਂ ਕਾਇਮ ਕਰਦਾ ਹੈਗਾ। ਇਸੇ ਤਰ੍ਹਾਂ ਜਾਂ ਤੁਹਾਨੂੰ ਪਤਾ ਹੋਊਗਾ 89 ਦੇ ਵਿੱਚ ਜਦੋਂ ਇੱਥੇ ਚੋਣ ਹੋਈ ਸੀ ਤਾਂ ਇੱਥੇ ਬਿਲਕੁਲ ਹੀ ਨਵੇਂ ਕੈਂਡੀਡੇਟ ਜਿਤਾ ਦਿੱਤੇ ਸਨ ਸਾਰੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਬੈਠਾ ਹੀ ਜਿੱਤ ਗਿਆ ਸੀ। ਉਸ ਤੋਂ ਬਾਅਦ ਹੁਣ ਵੀ ਇਲੈਕਸ਼ਨਾਂ ਦੇ ਵਿੱਚ ਬੜਾ ਕੁਝ ਪੰਜਾਬ ਦੇ ਲੋਕ ਇਸ ਤਰ੍ਹਾਂ ਦਾ ਪੈਂਤੜਾ ਲੈ ਲੈਂਦੇ ਨੇ। ਪੰਜਾਬੀ ਵੱਖਰੀ ਤਰ੍ਹਾਂ ਦੀ ਇੱਕ ਪੰਜਾਬੀਆਂ ਦਾ ਜਿਹੜਾ ਸੁਭਾਅ ਹੈ, ਪੰਜਾਬੀਆਂ ਦੀ ਜਿਹੜੀ ਭਾਵਨਾ ਹੈ, ਉਹ ਬਹੁਤ ਸਮਝਣੀ ਦੀ ਜ਼ਰੂਰਤ ਹੈ, ਮਾਨਸਿਕਤਾ ਨੂੰ ਸਮਝਣ ਦੀ ਜ਼ਰੂਰਤ ਹੈ। ਹੁਣ ਜਿਸ ਤਰ੍ਹਾਂ ਕਿ ਭਾਨੇ ਸਿੱਧੂ ਦੇ ਮਗਰ ਸੋਸ਼ਲ ਮੀਡੀਆ ਦੇ ਉੱਪਰ ਹੋ ਰਿਹਾ ਹੈ, ਤੇ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਇਹ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਦਾ ਟਾਈਮ ਆ ਰਿਹਾ, ਇਹਨੂੰ ਕੈਂਡੀਡੇਟ ਦੇ ਤੌਰ ਤੇ ਵੀ ਖੜਾ ਕੀਤਾ ਜਾ ਸਕਦਾ ਹੈ, ਕਿਉਂਕਿ ਇਹਦੇ ਪਿੱਛੇ ਇਸ ਤਰ੍ਹਾਂ ਦੀ ਧਿਰਾਂ ਦੀ ਲਾਮਬੰਦੀ ਵੀ ਹੋ ਸਕਦੀ ਹੈ ਪੰਜਾਬ ਦੇ ਵਿੱਚ। ਦੂਸਰੀ ਗੱਲ, ਜਿਸ ਤਰ੍ਹਾਂ ਕਿ ਭਾਨਾ ਸਿੱਧੂ ਦੀ ਜਿਹੜੀ ਸਪਾਟ ਬਿਆਨੀ ਹੈ, ਸਿੱਧੀ ਭਾਸ਼ਾ ਹੈ, ਜਿਹੜੀ ਕਿ ਲੋਕਾਂ ਨੂੰ ਖਾਸ ਤੌਰ ਤੇ ਪਿੰਡ ਬੈਠੇ ਬਜ਼ੁਰਗਾਂ ਨੂੰ ਜਾਂ ਨੌਜਵਾਨ ਨੂੰ ਉਹ ਸਿੱਧੀ ਅਪੀਲ ਕਰਦੀ ਹੈ ਵੀ ਜਿਸ ਤਰ੍ਹਾਂ ਉਹ ਬੋਲ ਕੇ ਕਹਿੰਦਾ, ਬੇਸ਼ੱਕ ਉਹਦਾ ਕੋਈ ਰਾਜਸੀ ਉਹ ਨਹੀਂ ਹੁੰਦਾ, ਪਰੰਤੂ ਉਹ ਜਿਸ ਤਰ੍ਹਾਂ ਦਲੇਰੀ ਦੇ ਨਾਲ ਜੋ ਪੰਜਾਬ ਦੀ ਇੱਕ ਮਾਨਸਿਕਤਾ ਹੈ ਉਹ ਉਸ ਤਰ੍ਹਾਂ ਬੋਲਦਾ ਤੇ ਉਹ ਲੋਕਾਂ ਨੂੰ ਅਪੀਲ ਕਰਦਾ, ਤੇ ਉਹਦੇ ਵਿੱਚੋਂ ਲਾਜ਼ਮੀ ਹੈ ਜਿਹੜੀਆਂ ਉੱਪਰ ਸ਼ਕਤੀਆਂ ਬੈਠੀਆਂ ਨੇਗੀਆਂ ਉਹ ਕਈ ਵਾਰੀ ਇਸ ਤਰ੍ਹਾਂ ਦਾ ਮਾਹੌਲ ਵੀ ਕ੍ਰੀਏਟ ਕਰ ਦਿੰਦੇ ਨੇ ਵੀ ਠੀਕ ਹੈ ਵੀ ਭਾਨੇ ਸਿੱਧੂ ਨੂੰ ਇਲੈਕਸ਼ਨ ਦੇ ਵਿੱਚ ਖੜਾ ਕੀਤਾ ਜਾਵੇ ਤੇ ਅੱਗੇ ਇਸ ਦਾ ਰਾਜਸੀ ਜਿਹੜਾ ਹੈਗਾ ਮੋੜਾ ਵੀ ਦਿੱਤਾ ਜਾ ਸਕਦਾ ਜੀ। ਖੋਖਰ ਸਾਹਿਬ।
ਡਾਕਟਰ ਸਾਹਿਬ, ਅਗਲਾ ਸਵਾਲ ਆਪਾਂ ਲਵਾਂਗੇ। BJP ਨੇ ਜੋ ਧੱਕਾ ਕੀਤਾ ਕਿਹਾ ਜਾ ਰਿਹਾ ਚੰਡੀਗੜ੍ਹ ਦੇ ਵਿੱਚ, ਆਪਣਾ ਮੇਅਰ ਬਣਾ ਲਿਆ, 8 ਜਿਹੜੀਆਂ ਨੇ ਕੈਂਡੀਡੇਟਸ ਦੀਆਂ ਜਿਹੜੀਆਂ ਨੇ ਕਾਗਜ਼ ਨੇ ਉਹ ਰੱਦ ਕਰ ਦਿੱਤੇ ਗਏ ਨੇ। ਕੀ ਲੱਗਦਾ, ਕਿਉਂਕਿ ਚੰਡੀਗੜ੍ਹੋਂ ਕੋਈ ਵੀ ਗੱਲ ਸਾਹਮਣੇ ਆਉਂਦੀ ਹੈ ਤਾਂ ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਆ, ਕੀ ਲੱਗਦਾ ਕਿ ਇਸ ਤਰ੍ਹਾਂ ਮਤਲਬ ਕਰਨਾ ਜਾਇਜ਼ ਆ ਜਾਂ ਫਿਰ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਿਆ, ਚਲੋ ਹਾਈ ਕੋਰਟ ਨੇ ਵੇਖਣਾ, ਪਰ ਪਿੱਟ ਸਿਆਪਾ ਜ਼ਰੂਰ ਆਮ ਆਦਮੀ ਪਾਰਟੀ ਤੇ ਕਾਂਗਰਸ ਵਾਲੇ ਕਰਦੇ ਨੇ BJP ਵਾਲਿਆਂ ਦਾ। ਇੰਨੀ ਛੋਟੀ ਮੇਅਰ ਦੀ ਚੋਣ ਸਾਲ ਬਾਅਦ ਹੁੰਦੀ ਹੈ, ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ, ਮੇਅਰ ਕੋਲ ਕੋਈ ਬਹੁਤੀਆਂ ਪਾਵਰਾਂ ਨਹੀਂ ਹੁੰਦੀਆਂ। ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ, BJP ਵਾਲੇ ਦੋਸ਼ ਲਗਾ ਰਹੇ ਨੇ ਕਿ ਅੰਦਰ ਖਾਤੇ ਕਾਂਗਰਸ ਵਾਲਿਆਂ ਨੇ ਪੈਸੇ ਲੈ ਲਏ ਨੇ, ਜਾਂ ਫਿਰ ਕੁਝ ਇਹੋ ਜਿਹੇ ਲੋਕ ਹੁੰਦੇ ਨੇ ਜਿਹੜੇ ਅਫਵਾਹ ਫੈਲਾਉਂਦੇ ਨੇ। ਇੱਕ ਅਫਵਾਹ ਵੀ ਚੱਲ ਰਹੀ ਆ ਅੰਦਰ ਖਾਤੇ ਕਿ 50-50 ਲੱਖ ਰੁਪਇਆ ਲੈ ਲਿਆ, ਪਰ ਨਾਲ ਕੇਸ ਜੋ ਹਾਈ ਕੋਰਟ ਦੇ ਵਿੱਚ ਕੀਤਾ, ਕਿਉਂਕਿ ਪਹਿਲਾਂ ਵੀ 2-3 ਵਾਰ ਕੋਰਟ ਦੇ ਵਿੱਚ ਗਏ ਨੇ ਜੋ ਪੀੜਤ ਧਿਰ ਹੈ, ਹੁਣ ਵੀ ਪੀੜਤ ਧਿਰ ਕੋਰਟ ਗਈ ਆ, ਇਹ ਤਾਂ ਚਲੋ ਕੋਰਟ ਨੇ ਦੇਖਣਾ, ਪਰ ਕੀ ਲੱਗਦਾ ਕਿ BJP ਦਾ ਇਸ ਤਰ੍ਹਾਂ ਅਕਸ ਖਰਾਬ ਨਹੀਂ ਹੋਵੇਗਾ ਜਦੋਂ ਲੋਕਾਂ ਦੇ ਵਿੱਚ ਇੱਕ ਚਰਚਾ ਚੱਲ ਪਵੇ ਕਿ ਮੇਅਰ ਦੀ ਕੁਰਸੀ ਧੱਕੇ ਨਾਲ ਹਥਿਆ ਲਈ ਹੈ?
ਖੋਖਰ ਸਾਹਿਬ ਦੇਖੋ, ਇੱਥੇ ਧੱਕੇਸ਼ਾਹੀ ਦਾ ਤਾਂ ਉਹ ਤਾਂ ਚਲੋ ਕੋਰਟ ਦੇ ਵਿੱਚ ਮਾਮਲਾ ਚਲਿਆ ਗਿਆ, ਕੋਰਟ ਨੇ ਵੇਖਣਾ ਕਿ ਵੀ ਇਹਦੇ ਵਿੱਚ ਇਹਨਾਂ ਨੇ ਹਥਿਆਈ ਹੈ ਕਿਸ ਤਰ੍ਹਾਂ। ਹੁਣ ਜੋ ਸਾਹਮਣੇ ਆ ਰਹੀ ਹੈ ਉਹਦੇ ਵਿੱਚ ਇਹ ਆ ਰਹੀ ਹੈ ਵੀ ਭਾਰਤੀ ਜਨਤਾ ਪਾਰਟੀ ਨੂੰ 16 ਵੋਟਾਂ ਮਿਲੀਆਂ ਤੇ ਆਪੋਜੀਸ਼ਨ ਨੂੰ 12 ਤੇ 8 ਵੋਟਾਂ ਰੱਦ ਹੋ ਗਈਆਂ। ਉਹਨਾਂ ਦੇ ਵਿੱਚ ਕੀ ਟੈਕਨੀਕਲੀ ਕੀ ਸੀ ਉਹ ਪ੍ਰੈਜ਼ਾਈਡਿੰਗ ਅਫਸਰ ਨੇ ਦੇਖਣਾ ਜਾਂ ਉੱਥੇ ਕੋਰਟ ਦੇ ਵਿੱਚ ਜਵਾਬ ਦੇਣਗੇ, ਉਹ ਤਾਂ ਵੱਖਰੀ ਗੱਲ ਹੈ। ਪਰੰਤੂ ਇਹਦੇ ਵਿੱਚੋਂ ਜਿਹੜਾ ਮਸਲਾ ਇਹਦੇ ਪੋਲੀਟੀਕਲ ਕੰਸੀਕੁਐਂਸ ਬਹੁਤ ਵੱਡੇ ਨੇ, ਡੀਪ ਨੇ। ਹੁਣ ਜਿਸ ਤਰ੍ਹਾਂ ਕਿ ਇੰਡੀਆ ਗੱਠਜੋੜ ਬਣਿਆ ਸੀ, ਇੰਡੀਆ ਗੱਠਜੋੜ ਦੀ ਇਹ ਪਹਿਲੀ ਮਤਲਬ ਚੋਣ ਸੀ ਜਿੱਥੇ ਕਿ ਕਾਂਗਰਸ ਤੇ ਆਪ ਨੇ ਇਕੱਠੇ ਹੋ ਕੇ ਲੜਨਾ ਸੀ ਤੇ ਉਹਨਾਂ ਦੀਆਂ 20 ਵੋਟਾਂ ਸੀ, ਪਰੰਤੂ ਉਹਦੇ ਵਿੱਚੋਂ 12 ਹੀ ਨਿਕਲੀਆਂ ਤੇ 8 ਉਹਨਾਂ ਦੀ ਰੱਦ ਹੋ ਗਈਆਂ। ਤੇ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਆਪਣੀ ਜਿੱਤ ਦਰਜ ਕਰਾ ਗਈ ਤੇ ਉਹਨਾਂ ਨੇ ਆਪਣਾ ਸੀਨੀਅਰ ਡਿਪਟੀ ਮੇਅਰ ਵੀ ਤੇ ਡਿਪਟੀ ਮੇਅਰ ਵੀ ਉਹਨਾਂ ਨੇ ਆਪਣਾ ਬਣਾ ਲਿਆ, ਤੇ 9 ਸੀਟਾਂ ਦੇ ਉੱਪਰ ਉਹਨਾਂ ਦਾ ਕਬਜ਼ਾ ਹੋ ਗਿਆ। ਇਹਦੇ ਵਿੱਚੋਂ ਦੇਖੋ ਰਾਜਸੀ ਤੌਰ ਦੇ ਉੱਪਰ ਭਾਰਤੀ ਜਨਤਾ ਪਾਰਟੀ ਇਹਨਾਂ ਦਿਨਾਂ ਦੇ ਵਿੱਚ ਪੂਰੀ ਹਾਈ ਐਸਟੀਮ ਦੇ ਉੱਪਰ, ਉੱਪਰਲੇ ਲੈਵਲ ਦੇ ਉੱਪਰ ਵਿਚਰ ਰਹੀ ਹੈ। ਪਿਛਲੇ ਸਮੇਂ ਦੇ 3 ਰਾਜਾਂ ਦੇ ਵਿੱਚ ਉਹਨਾਂ ਨੇ ਜਿੱਤ ਦਰਜ ਕੀਤੀ। ਉਸ ਤੋਂ ਬਾਅਦ ਰਾਮ ਮੰਦਿਰ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਜਾਂ ਕੇਂਦਰ ਸਰਕਾਰ ਦਾ ਆਪਣਾ ਜਿਹੜਾ ਬਹੁਤ ਉੱਚੇ ਪੱਧਰ ਦੇ ਉੱਪਰ ਹੈ ਤੇ ਉਹਨਾਂ ਦੇ ਲਈ ਜੇਕਰ ਇੱਥੇ ਇੰਡੀਆ ਗੱਠਜੋੜ ਆਪਣੀ ਜਿੱਤ ਦਰਜ ਕਰਾ ਜਾਂਦਾ ਤਾਂ ਆਪ ਦੇ ਲਈ, ਭਾਰਤੀ ਜਨਤਾ ਪਾਰਟੀ ਦੇ ਲਈ, ਕੇਂਦਰ ਸਰਕਾਰ ਦੇ ਲਈ ਬੜੀ ਇੱਕ ਆਕਵਰਡ ਸਥਿਤੀ ਪੈਦਾ ਹੋਣੀ ਸੀ। ਇਹ ਹੁਣ ਇਹਦੇ ਵਿੱਚ ਇਹ ਨਹੀਂ ਕਿਹਾ ਜਾ ਸਕਦਾ ਕਿਸ ਤਰ੍ਹਾਂ ਦਾ ਹੋਇਆ, ਉਹ ਤਾਂ ਬਾਅਦ ਦੇ ਵਿੱਚ ਕੋਰਟ ਦੇ ਵਿੱਚ ਫੈਸਲੇ ਤੇ ਸਾਹਮਣੇ ਆਏਗਾ, ਪਰੰਤੂ ਇਹਦਾ ਜਿਹੜਾ ਸਿੱਟੇ ਨੇਗੇ, ਇਹ ਭਾਰਤੀ ਜਨਤਾ ਪਾਰਟੀ ਨੇ ਆਪਣੀ ਜਿੱਤ ਦਰਜ ਕਰਾਈ ਹੈ। ਜਿਸ ਤਰ੍ਹਾਂ ਦੇ ਇਹ ਵੀ ਹੋ ਸਕਦੇ ਨੇ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਵੀ ਪੈਸੇ ਦਾ ਲੈਣ ਦੇਣ ਵੀ ਹੋ ਸਕਦਾ, ਉਹਨਾਂ ਨੇ ਜਾਣ ਕੇ ਰਲ ਕੇ ਗੇਮ ਖੇਡੀ ਗਈ ਹੋਵੇ, ਕਿਉਂਕਿ ਸਿਆਸਤ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਕੀ ਕੁਝ ਹੋ ਜਾਂਦਾ। ਜਿਵੇਂ ਕਿ ਬਿਹਾਰ ਦੇ ਵਿੱਚ ਦੇਖਿਆ ਜੇ ਹੋਵੇ ਤੇ ਤੁਸੀਂ ਜਿਹੜਾ ਕਿ ਨਿਤੀਸ਼ ਕੁਮਾਰ ਨੇ ਜਿਹਨੇ ਇੰਡੀਆ ਗੱਠਜੋੜ ਸ਼ੁਰੂ ਕੀਤਾ ਤੇ ਉਹੀ ਛੱਡ ਕੇ ਭਾਜਪਾ ਦੇ ਖੇਮੇ ਦੇ ਵਿੱਚ ਚਲੇ ਗਏ, ਤੇ ਇੱਥੇ ਭਾਰਤੀ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਬੜੇ ਵੱਡੇ ਤਜਰਬੇ ਹੋ ਸਕਦੇ ਨੇ, ਹੋ ਸਕਦਾ ਹੈ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਵੀ ਵੱਡੀ ਗੇਮ ਖੇਡੀ ਗਈ ਹੋਵੇ। ਜੀ ਖੋਖਰ ਸਾਹਿਬ।
ਇਹ ਵੀ ਕਹਿ ਸਕਦੇ ਹਾਂ ਕਿ ਕਿਰਦਾਰ ਦਾ ਤੇ ਸਿਆਸਤ ਨਾਲ ਕੋਈ ਲਿੰਕ ਨਹੀਂ, ਅੱਡ ਅੱਡ ਚੀਜ਼ਾਂ ਨੇ। ਚੰਗਾ ਕਿਰਦਾਰ ਹੋਣਾ ਤੇ ਸਿਆਸਤ ਇੱਕ ਵੱਖਰੀ ਚੀਜ਼।
ਖੋਖਰ ਸਾਹਿਬ, ਇਹ ਤਾਂ ਹੈ ਹੀ ਹੈ। ਹੁਣ ਦੇਖੋ, ਨਿਤੀਸ਼ ਕੁਮਾਰ ਜਦੋਂ ਸਨ 2000 ਦੇ ਵਿੱਚ ਬਿਹਾਰ ਦਾ ਮੁੱਖ ਮੰਤਰੀ ਬਣਿਆ ਤੇ 7 ਦਿਨ ਦੇ ਲਈ ਰਿਹਾ ਸੀਗਾ। ਉਸ ਤੋਂ ਬਾਅਦ ਨਿਤੀਸ਼ ਕੁਮਾਰ ਇੱਕ ਅਜਿਹੀ ਸ਼ਕਤੀ ਬਣ ਗਏ ਨੇ ਜਿਹੜੇ ਕਿ ਘੱਟ ਗਿਣਤੀ ਦੇ ਵਿੱਚ ਹੁੰਦੇ ਹੋਏ ਵੀ ਬਿਹਾਰ ਦੇ ਮੁੱਖ ਮੰਤਰੀ ਨੇ। ਉਹਨਾਂ ਦੀਆਂ 45 ਸੀਟਾਂ ਨੇ ਅਤੇ ਆਰਜੇਡੀ ਪਾਸ 79 ਸੀ ਤੇ ਜਾਂ ਕਾਂਗਰਸ ਪਾਸ ਦੀਆਂ ਵਾਧੂ ਸੀਟਾਂ, ਤੇ ਪਰੰਤੂ ਮੁੱਖ ਮੰਤਰੀ ਫੇਰ ਇਹ ਹੈ। ਤੇ ਉਦੋਂ ਉਧਰ ਵੀ ਸੀ, ਪਹਿਲਾਂ ਭਾਜਪਾ ਦੀ ਸਪੋਰਟ ਦੇ ਨਾਲ ਮੁੱਖ ਮੰਤਰੀ ਬਣੇ, ਫਿਰ ਆਰਜੇਡੀ ਦੀ ਮਦਦ ਤੇ ਕਾਂਗਰਸ ਦੀ ਮਦਦ ਨਾਲ ਮੁੱਖ ਮੰਤਰੀ ਬਣੇ, ਹੁਣ ਫੇਰ ਭਾਰਤੀ ਜਨਤਾ ਪਾਰਟੀ ਦੀ ਮਦਦ ਨਾਲ ਆਪਣਾ ਮੁੱਖ ਮੰਤਰੀ ਬਣੇ। ਉਹਨਾਂ ਦਾ ਇਸ ਤਰ੍ਹਾਂ ਦਾ ਲੱਗਦਾ ਵੀ ਜਿਹੜਾ ਕਿ ਉਹਨਾਂ ਦਾ ਮੈਕੈਨਿਜ਼ਮ ਜਾਂ ਉਹਨਾਂ ਦੀ ਕੈਮਿਸਟਰੀ ਜਾਂ ਉਹਨਾਂ ਦੀ ਮੈਨੇਜਮੈਂਟ ਬਹੁਤ ਤਾਕਤਵਰ ਹੈ, ਜਿਹੜੀ ਕਿ ਇਹ ਸੋਚਣ ਵਾਲੀ ਗੱਲ ਹੈ ਵੀ ਨਿਤੀਸ਼ ਕੁਮਾਰ ਦਾ ਬੇਸ਼ੱਕ ਹੁਣ ਕਹਿ ਰਹੇ ਨੇਗੇ ਇੰਡੀਆ ਗੱਠਜੋੜ ਵਾਲੇ ਵੀ ਸਾਨੂੰ ਇਹਦੀ ਕੋਈ ਲੋੜ ਨਹੀਂ, ਪਰੰਤੂ ਸ਼ੁਰੂਆਤ ਕਰਨ ਵਾਲੇ ਨਿਤੀਸ਼ ਕੁਮਾਰ ਹੀ ਸੀਗੇ। ਬਿਹਾਰ ਦੇ ਵਿੱਚੋਂ ਸ਼ੁਰੂਆਤ ਹੋਈ ਸੀ ਇੰਡੀਆ ਗੱਠਜੋੜ ਦੀ ਜਿਹੜੀ ਮੀਟਿੰਗ ਹੋਈ ਹੈ। ਇਹਦਾ ਮਤਲਬ ਹੈ ਨਿਤੀਸ਼ ਕੁਮਾਰ ਬੜੀ ਵੱਡੀ ਇਹ ਦੇਣ ਹੈ, ਤੇ ਜਿਹੜਾ ਕਿ ਇਕੱਲੀ ਸਿਰਫ ਕੇਂਦਰ ਸਰਕਾਰ ਨੂੰ ਇਹ ਨਹੀਂ, ਭਾਰਤੀ ਜਨਤਾ ਪਾਰਟੀ ਨੂੰ ਨਹੀਂ, ਉਹ ਦੂਸਰੇ ਜਿਹੜੀ ਆਪੋਜੀਸ਼ਨ ਜਿਹੜੀ ਬਣਾਉਣੀ ਸੀ ਉਹਦੇ ਵਿੱਚ ਵੀ ਉਹ ਵੱਡੀ ਲੀਡਿੰਗ ਰੋਲ ਅਦਾ ਕਰ ਰਹੇ ਸੀ। ਤੇ ਹੁਣ ਉਹਨਾਂ ਨੂੰ ਲੱਗਿਆ ਕਿਸੇ ਕਿਸਮ ਦਾ ਵੀ ਮੈਨੂੰ ਇਹ ਇੱਧਰ ਨਹੀਂ ਤੇ ਉੱਧਰ ਚਲੇ ਗਏ। ਉਹਦਾ ਮੈਕੈਨਿਜ਼ਮ ਦੇਖਣ ਵਾਲੀ ਗੱਲ ਹੈ। ਜੀ ਖੋਖਰ ਸਾਹਿਬ।
ਚੰਡੀਗੜ੍ਹ ਦੇ ਵਿੱਚ ਜਦੋਂ ਮੇਅਰ ਦੀ ਚੋਣ ਹੋਈ, ਇੱਕ ਗੱਲ ਹੋਰ ਨਵੀਂ ਹੋਈ ਹੈ। ਅਕਾਲੀ ਦਲ ਦੀ ਇੱਕੋ ਇੱਕ ਸੀਟ ਸੀ, ਇੱਕ ਐਮਸੀ ਸੀਗਾ, ਉਹ ਵੀ ਕਹਿੰਦੇ BJP ਵੱਲ ਭੁਗਤਿਆ। ਇਹ ਤੋਂ ਲੱਗਦਾ ਕਿ ਅਕਾਲੀ ਦਲ ਅੰਦਰ ਖਾਤੇ BJP ਨਾਲ ਹੱਥ ਮਿਲਾਉਣ ਦੀ ਕੋਸ਼ਿਸ਼ ਦੇ ਵਿੱਚ ਹੈ।
ਸੰਭਾਵਨਾਵਾਂ ਹੋ ਸਕਦੀਆਂ ਨੇ ਜੀ, ਜਿਸ ਤਰ੍ਹਾਂ ਸੁਣਨ ਦੇ ਵਿੱਚ ਆਇਆ ਕਿ ਅਕਾਲੀ ਦਲ ਨੇ ਕਿਹਾ ਕਿ ਅਸੀਂ ਤਾਂ ਆਪਦੇ MC ਨੂੰ ਖੁੱਲ੍ਹ ਦੇ ਦਿੱਤੀ ਸੀ ਵੀ ਤੂੰ ਆਪਣੇ ਵਰਕਰਾਂ ਦੀ, ਆਪਣੇ ਵਾਰਡ ਦੀਆਂ ਭਾਵਨਾਵਾਂ ਦੇ ਮੁਤਾਬਕ ਆਪਣੇ ਤੌਰ ਤੇ ਫੈਸਲਾ ਲੈਣਾ, ਤੇ ਜਿਸ ਤਰ੍ਹਾਂ ਉਹਨੇ ਚਾਹਿਆ ਤੇ ਉਹਨੇ ਵੋਟ ਪਾ ਦਿੱਤੀ ਹੈ। ਹੁਣ ਦੇਖਣ ਵਾਲੀ ਗੱਲ ਹੈ ਕਿ ਪਾਰਟੀਆਂ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦਾ ਵੀ ਵਰਕਰਾਂ ਨੂੰ ਜਾਂ MLA ਨੂੰ ਫ੍ਰੀ ਛੱਡ ਦਿੱਤਾ ਜਾਂਦਾ ਤੇ ਆਪਣੀ ਆਵਾਜ਼ ਉਹ ਆਪਣੇ ਹਲਕੇ ਦੇ ਮੁਤਾਬਕ ਵੋਟ ਪਾਉਣ। ਉਹਨਾਂ ਦੇ ਉੱਪਰ ਇੱਕ ਡਿਸਿਪਲਿਨ ਹੁੰਦਾ, ਇੱਕ ਉਹਨਾਂ ਦੇ ਉੱਪਰ ਪਾਰਟੀ ਦਾ ਜਾਬਤਾ ਹੁੰਦਾ, ਪਾਰਟੀ ਦੀ ਪਹਿਲਾਂ ਲਾਈਨ ਹੁੰਦੀ ਹੈ, ਤਦੇ ਉਹ ਵੋਟ ਪਾਉਂਦੇ ਨੇ, ਉਹਦੇ ਤੇ ਉਹਨਾਂ ਨੂੰ ਰਾਏ ਬਣਾਈ ਜਾਂਦੀ ਹੈ। ਇਹਦੇ ਤੋਂ ਬਿਲਕੁਲ ਸੰਭਾਵਨਾਵਾਂ ਲੱਗ ਰਹੀਆਂ ਨੇ ਵੀ ਜਿਹੜੀ ਅਕਾਲੀ ਦਲ ਨੇ ਇੱਕੋ ਇੱਕ MC ਨੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਦਿੱਤੀ ਹੈ, ਤੇ ਇਹਦਾ ਹੋ ਸਕਦਾ ਵੀ ਬਿਹਾਈਂਡ ਦੀ ਕਰਟਨ, ਪਰਦੇ ਦੇ ਪਿੱਛੇ ਗੱਲਬਾਤ ਚੱਲ ਰਹੀ ਹੋਵੇ ਅਕਾਲੀ ਦਲ ਦੀ ਭਾਜਪਾ ਦੇ ਨਾਲ ਗੱਠਜੋੜ ਦੇ ਲਈ, ਇਹ ਸੰਭਾਵਨਾਵਾਂ ਹੋ ਸਕਦੀਆਂ ਨੇ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ। ਬਾਕੀ ਹੋਰ ਮੁੱਦਿਆਂ ਤੇ ਕਰਦੇ ਰਹਾਂਗੇ।
ਬਹੁਤ।
ਸੋ ਇਹ ਸਨ ਡਾਕਟਰ ਭਗਵੰਤ ਸਿੰਘ, ਜਿਨ੍ਹਾਂ ਨੇ ਚਰਚਾ ਕੀਤੀ ਪੰਜਾਬ ਦੀ ਸਿਆਸਤ ਬਾਰੇ, ਖਾਸ ਕਰਕੇ ਭਾਨਾ ਸਿੱਧੂ ਬਾਰੇ। ਵੇਖਦੇ ਹਾਂ ਭਾਨਾ ਸਿੱਧੂ ਦਾ ਕੀ ਬਣਦਾ ਤੇ ਲੋਕ ਉਸ ਨਾਲ ਕਿਵੇਂ ਜੁੜਦੇ ਨੇ। ਧੰਨਵਾਦ।